ਕਰਨਲ ਸਾਹਿਬ, ਜਿਹੜੀ ਤੁਸੀਂ UNO ਨੂੰ ਚਿੱਠੀ ਲਿਖੀ ਹੈ, ਜਿੱਥੇ ਤੁਸੀਂ ਸਰਬੱਤ ਦੇ ਭਲੇ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹੋ, ਉਸ ਗੁਰੂ ਨਾਨਕ ਸਾਹਿਬ ਦੇ ਜਿਹੜੇ ਕਨਸੈਪਟ ਦੀ ਗੱਲ UNO ਨੂੰ ਚਿੱਠੀ ਲਿਖ ਕੇ ਤੁਸੀਂ ਕੀ ਗੱਲ ਸਮਝਾਈ ਵੀ ਕਿਵੇਂ ਇਹ ਸਰਬੱਤ ਦੇ ਭਲੇ ਦੀ ਗੱਲ ਪੂਰਾ ਵਰਲਡ ਵਾਈਡ ਜਾਂ ਦੇਸ਼ ਦੀਆਂ ਸਰਹੱਦਾਂ ਵਿੱਚ ਸ਼ਾਂਤੀ ਕਿਵੇਂ ਕੀਤੀ ਜਾ ਸਕਦੀ?
ਆਹ ਜਿਹੜੀ ਮੈਂ ਚਿੱਠੀ ਲਿਖੀ ਹੈ, ਇਹ ਬੇਸਿਕਲੀ ਸਟ੍ਰੇਟ ਅਵੇ ਮੈਂ ਤੁਹਾਨੂੰ ਆਖਾਂ, ਇਹ ਆਖਿਆ ਹੈ ਕਿ Punjab ਜਿਹੜਾ ਇਲਾਕਾ ਹੈਗਾ ਵੀ ਇਹ ਨੋ ਵਾਰ ਜ਼ੋਨ ਹੋਣਾ ਚਾਹੀਦਾ, ਇੱਥੇ ਲੜਾਈ ਨਹੀਂ ਹੋਣੀ ਚਾਹੀਦੀ।
ਬਿਲਕੁਲ ਵੱਡੀ, ਬਹੁਤ ਵਧੀਆ ਗੱਲ ਹੈ। ਕਰਨਲ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇੱਕ ਵੱਡੀ ਜਿਹੜੀ ਇਸ ਭਾਰਤ ਦੀ ਧਰਤੀ 'ਚ ਬਗਾਵਤ ਹੋਈ ਸੀ ਬਾਗਲਪੁਰ ਦੀ, ਉਸ ਭਾਗਲਪੁਰ ਦੀ ਜਿਹੜੀ ਬਗਾਵਤ ਹੈ ਉਹਨੂੰ ਬਿਨਾਂ ਕੋਈ ਗੋਲੀ ਚਲਾਏ, ਬਿਨਾਂ ਕੋਈ ਆਪਰੇਸ਼ਨ ਕੀਤਿਆਂ ਵੱਡਾ, ਡੰਡੇ ਦੇ ਜ਼ੋਰ ਦੇ ਨਾਲ ਉਸ ਬਗਾਵਤ ਨੂੰ ਰੋਕਿਆ, ਬਿਗਲ ਦੇ ਜ਼ੋਰ ਨਾਲ।
ਬਿਗਲ ਦੇ ਜ਼ੋਰ ਨਾਲ,
ਬਹੁਤ ਵੱਡੀ ਬਗਾਵਤ ਸੀ ਔਰ ਇਹ ਵੀ ਜਿਹੜੀ ਬਗਾਵਤ ਹੈ ਧਰਮ ਦੇ ਨਾਂ ਤੇ ਸੀ, ਧਰਮ ਦੇ ਨਾਂ ਤੇ ਜੰਗ ਹੋਣ ਲੱਗੀ ਸੀ।
ਦਾ ਪ੍ਰੈਜ਼ੀਡੈਂਟ ਮਿਸਟਰ ਟਰੰਪ, ਉਹਨਾਂ ਨੇ ਖੁਦ ਹੀ ਆਖਿਆ ਕਿ ਮੈਂ ਰੁਕਵਾਈ ਹੈਗੀ ਇਹ ਜੰਗ।
ਬਿਲਕੁਲ।
ਰਾਈਟ। ਔਰ ਜੰਗ ਕੀ ਹੈਗੀ ਸੀ, ਉਹ 2-4 ਦਿਨ ਜਿਹੜੀ ਇੱਧਰ ਉੱਧਰ ਮਿਸਾਈਲਾਂ ਚੱਲੀਆਂ, ਲੇਕਿਨ Punjab ਤੇ ਪੂਰਾ ਪ੍ਰੈਸ਼ਰ ਦੇ ਵਿੱਚ ਅੰਡਰ ਆਇਆ ਨਾ,
ਬਹੁਤ ਵੱਡਾ।
ਕੰਮ ਸ਼ੁਰੂ ਹੋ ਗਿਆ ਕਿ ਭਾਈ ਦੇਖੋ ਜੀ, ਹਮ ਗੋਲਡਨ ਟੈਂਪਲ ਕੋ ਪ੍ਰੋਟੈਕਟ ਕਰਨੇ ਕੇ ਲਈ ਗਨਸ ਲਗਾਈ ਥੀ। ਇਹਦਾ ਮਤਲਬ ਕਿ ਇੱਕ ਫੌਜੀ ਯੂਨੀਫਾਰਮ ਵਾਲੇ ਬੰਦੇ ਲੋਕੀ ਅਗਰ ਇਦਾਂ ਬੋਲਣਗੇ, ਇਹਦਾ ਮਤਲਬ ਤੁਸੀਂ ਕੋਈ ਅਹਿਸਾਨ ਕਰ ਰਹੇ ਹੈਗੇ ਹੋ ਕਿ ਅਗਰ ਇਹ ਪ੍ਰੋਟੈਕਸ਼ਨਸ ਅਸੀਂ ਦੇਣੀਆਂ ਹੈਗੀਆਂ ਨੇ, it is a part of your duty.
ਜੀ।
Not only Golden Temple, it is the complete area of, but specifically ਕਹਿਣਾ ਕਿ Golden Temple, it is not right.
ਨਹੀਂ, ਰਾਈਟ ਹੈ।
ਅਗਰ ਸਾਡਾ ਬਿਗਲ ਭਾਗਲਪੁਰ ਦੇ ਵਿੱਚ ਰਾਇਟਸ ਨੂੰ ਕੰਟਰੋਲ ਕਰ ਸਕਦਾ ਵੇ, ਤੇ ਕਿਆ ਇਦਾਂ ਦੀ ਕੋਈ ਇਦਾਂ ਦੀ ਨੈਗੋਸੀਏਸ਼ਨ 84 ਦੇ ਵਿੱਚ ਵੀ ਹੋ ਸਕਦੀ ਸੀ ਨਾ? ਔਰ ਅੱਜ ਦੇ ਜਨਰਲ ਜਿਹੜੇ ਇਹਨਾਂ ਦੇ ਹੁਣ ਜਿਹੜੇ ਰਿਟਾਇਰ ਹੁਣ ਉਸ ਟਾਈਮ ਹੈਗੇ ਨੇ, ਉਹ ਕਹਿ ਰਹੇ ਹੈਗੇ ਨੇ ਓਪਨਲੀ ਕਿ armed forces were also politically divided.
ਹਾਂ,
Now this is very very ਇਸ ਚੀਜ਼ ਦਾ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਆ terrorism was because of Sikhs ਔਰ ਸਟੇਟ ਦਾ ਟੈਰਰਿਜ਼ਮ ਹੈਗਾ ਸੀ ਜਿਹਦੇ ਨਾਲ ਸਾਡਾ ਸਿੱਖ ਜਿਹੜਾ ਹੈਗਾ ਵੀ ਉਹ ਬਦਨਾਮ ਹੋਇਆ।
ਬਿਲਕੁਲ। ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਸਾਡੇ ਨਾਲ ਬਹੁਤ ਸਤਿਕਾਰਯੋਗ ਅੱਜ ਦੇ ਗੈਸਟ ਕਰਨਲ ਗੁਰਪ੍ਰਕਾਸ਼ ਸਿੰਘ ਜੀ ਵਿਰਕ, ਔਰ ਜੋ ਬਹੁਤ ਵੱਡੀ ਆਰਮੀ ਦੀ ਪੋਸਟ ਤੋਂ ਰਿਟਾਇਰ ਹੋਏ ਆ ਔਰ ਅੱਜ ਵੀ ਆਪਣਾ ਕੰਮ ਕਰ ਰਹੇ ਆ Punjab ਲਈ ਔਰ ਦੇਸ਼ ਲਈ, ਧਰਮ ਦੇ ਲਈ। ਪਿਛਲੇ ਦਿਨੀ ਜੋ ਆਪਰੇਸ਼ਨ ਸਿੰਦੂਰ ਹੋਇਆ ਔਰ ਜਿਹੜੀ ਧਰਮ ਦੇ ਨਾਂ ਤੇ ਜੰਗ ਕੀਤੀ ਜਾ ਰਹੀ ਹੈ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ, ਉਹਦੇ ਸੰਬੰਧ 'ਚ ਕਰਨਲ ਗੁਰਪ੍ਰਕਾਸ਼ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਕੰਮ ਕੀਤਾ ਔਰ UNO ਨੂੰ ਚਿੱਠੀ ਲਿਖੀ ਹੈ, ਔਰ ਜਿਹਦੇ ਵਿੱਚ ਜਿਹੜੇ ਧਰਮ ਦੇ ਨਾਂ ਤੇ ਅੱਜ ਲੋਕ ਲੜਾ ਰਹੇ ਆ, ਚਾਹੇ ਸਰਕਾਰਾਂ ਨੇ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਸਾਰਿਆਂ ਨੂੰ ਕਟਹਿਰੇ 'ਚ ਖੜਾ ਕੀਤਾ ਵਾ। ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਸਰਬੱਤ ਦੇ ਭਲੇ ਦੀ ਸੋਚ ਆ, ਜਿਸ ਤੇ ਬਾਬਾ ਨਾਨਕ ਨੇ ਸਾਰਿਆਂ ਨੂੰ ਵੱਡੇ ਵੱਡੇ ਰਾਜਿਆਂ ਦੀ ਜੰਗਾਂ ਨੂੰ ਖਤਮ ਕਰਾ ਕੇ ਉਹਨਾਂ ਨੂੰ ਇੱਕ ਕੀਤਾ। ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾਇਆ ਕਿ ਭਾਈ ਇਹ ਲੜਾਈ ਜੰਗ ਕਿਸੇ ਮੁਕਾਮ ਦੇ ਨਾਲ ਕਿਸੇ ਕਿਸਮ ਦਾ ਕੋਈ ਇਹਦਾ ਨਾਲ ਵੀ ਸ਼ਾਂਤੀ ਨਹੀਂ ਆਉਣੀ, ਇਹਨਾਂ ਨੁਕਸਾਨ ਹੀ ਹੋਏਗਾ। ਅੱਜ ਇਜ਼ਰਾਈਲ 'ਚ ਕੀ ਹੋ ਰਿਹਾ? ਪਿਛਲੇ ਦਿਨੀ ਇੱਕ ਪੁਲਵਾਮਾ ਕਾਂਡ ਹੁੰਦਾ ਹੈ ਤੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਕਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਐਡੀਆਂ ਮਿਜ਼ਾਈਲਾਂ ਸੁੱਟੀਆਂ ਜਾਂਦੀਆਂ ਗੁਆਂਢੀ ਦੇਸ਼ ਵਿੱਚ। ਤੇ ਜਦੋਂ ਸਾਡੇ ਭਾਰਤ ਵਿੱਚ 1984 ਦਾ ਅਟੈਕ ਕੀਤਾ ਜਾਂਦਾ ਹੈ ਔਰ ਉਸ ਵਕਤ ਵੀ ਕਿਸੇ ਧਾਰਮਿਕ ਮੰਦਰ, ਧਾਰਮਿਕ ਮਸਜਿਦ, ਧਾਰਮਿਕ ਗੁਰਦੁਆਰੇ ਤੇ ਕਦੀ ਕੋਈ ਆਰਮੀ ਅਟੈਕ ਨਹੀਂ ਕਰਦੀ, ਪਰ ਸਾਡੇ ਇਹ ਸਭ ਕੁਝ ਕੀਤਾ ਗਿਆ। ਸਾਡੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਸ਼੍ਰੀ ਦਰਬਾਰ ਸਾਹਿਬ ਦੀ ਇਮਾਰਤ, ਹੋਰ ਹੋਰ 74 ਗੁਰੂ ਧਾਮਾਂ ਤੇ ਜਿੱਥੇ ਗੁਰੂ ਸਾਹਿਬ ਦੀਆਂ ਸਰੂਪਾਂ ਨੂੰ, ਗੁਰੂ ਸਾਹਿਬ ਦੀ ਇਮਾਰਤਾਂ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਗਿਆ। ਗੱਲਬਾਤ ਕਰਦੇ ਹਾਂ, ਕਰਨਲ ਸਾਹਿਬ ਨੇ ਇੱਕ UNO ਨੂੰ ਚਿੱਠੀ ਲਿਖੀ ਹੈ ਔਰ ਬੜਾ ਵੱਡਾ ਖੱਤ ਲਿਖਿਆ ਹੈ ਔਰ ਬਹੁਤ ਉਹ 'ਚ ਇਫੈਕਟ ਦਿੱਤੇ ਆ ਕਿ ਉਹ ਕਿਵੇਂ ਸ਼ਾਂਤੀ ਚਾਹੁੰਦੇ ਨੇ ਪੂਰੇ ਵਿਸ਼ਵ ਭਰ ਵਿੱਚ ਔਰ ਇਹ ਜਿਹੜੀ ਵਰਲਡ ਵਾਈਡ ਜੰਗ ਸ਼ੁਰੂ ਹੋ ਰਹੀ ਹੈ, ਇਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਗੁਰੂ ਨਾਨਕ ਦੀ ਸੋਚ ਮੁਤਾਬਕ। ਗੁਰੂ ਨਾਨਕ ਸਰਬੱਤ ਦਾ ਭਲਾ ਮੰਗਦਾ ਸੀ ਤੇ ਸਰਬੱਤ ਦੇ ਭਲੇ ਦੀ ਗੱਲ ਅੱਜ ਸਿੱਖ ਕਿਉਂ ਨਹੀਂ ਕਰਦੇ? ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਕਰਨਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ Thank you very much.
Colonel ਸਾਹਿਬ, ਜਿਹੜੀ ਤੁਸੀਂ UNO ਨੂੰ ਚਿੱਠੀ ਲਿਖੀ ਹੈ, ਜਿੱਥੇ ਤੁਸੀਂ ਸਰਬੱਤ ਦੇ ਭਲੇ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹੋ, ਉਸ ਗੁਰੂ ਨਾਨਕ ਸਾਹਿਬ ਦੇ ਜਿਹੜੇ ਕਨਸੈਪਟ ਦੀ ਗੱਲ UNO ਨੂੰ ਚਿੱਠੀ ਲਿਖ ਕੇ ਤੁਸੀਂ ਕੀ ਗੱਲ ਸਮਝਾਈ ਵੀ ਕਿਵੇਂ ਇਹ ਸਰਬੱਤ ਦੇ ਭਲੇ ਦੀ ਗੱਲ ਪੂਰਾ ਵਰਲਡ ਵਾਈਡ ਜਾਂ ਦੇਸ਼ ਦੀਆਂ ਸਰਹੱਦਾਂ ਵਿੱਚ ਸ਼ਾਂਤੀ ਕਿਵੇਂ ਕੀਤੀ ਜਾ ਸਕਦੀ ਹੈ?
ਸੇਖੋਂ ਸਾਹਿਬ, ਇੱਦਾਂ ਵੇ ਕਿ ਆਹ ਜਿਹੜੀ ਮੈਂ ਚਿੱਠੀ ਲਿਖੀ ਹੈ, ਇਹ ਬੇਸਿਕਲੀ ਸਟ੍ਰੇਟ ਅਵੇ ਮੈਂ ਤੁਹਾਨੂੰ ਆਖਾਂ, ਇਹ ਆਖਿਆ ਹੈ ਕਿ Punjab ਜਿਹੜਾ ਇਲਾਕਾ ਹੈਗਾ ਵੀ, ਇਹ ਨੋ ਵਾਰ ਜ਼ੋਨ ਹੋਣਾ ਚਾਹੀਦਾ, ਇੱਥੇ ਲੜਾਈ ਨਹੀਂ ਹੋਣੀ ਚਾਹੀਦੀ।
ਬਿਲਕੁਲ ਵੱਡੀ, ਬਹੁਤ ਵਧੀਆ ਗੱਲ ਹੈ।
ਇਹ ਚਿੱਠੀ ਤੇ ਬੇਸਿਕਲੀ ਮੈਂ ਡਾਇਰੈਕਟ ਨਹੀਂ ਲਿਖ ਸਕਦਾ ਕਿਉਂਕਿ ਮੈਂ ਇੱਕ ਸਿਟੀਜ਼ਨ ਆਫ this country ਹੈਗਾ ਵਾਂ, ਤੇ ਇਸ ਵਾਸਤੇ ਜਿਹੜੀ ਮੈਂ ਚਿੱਠੀ ਹੈਗੀ ਹੈ, ਇਹ through Government of India to the Secretary External Affairs ਹੈਗੇ ਨੇ, ਉਹਨਾਂ ਨੂੰ ਮੈਂ ਭੇਜੀ ਹੈਗੀ ਹੈ ਕਿ ਕਿਰਪਾ ਕਰਕੇ ਅਗਰ ਤੁਸੀਂ ਠੀਕ ਸਮਝੋ ਤੇ ਇਹਨੂੰ ਤੁਸੀਂ ਯੂਨੈਸਕੋ ਤੇ ਵਰਲਡ ਬਾਡੀ ਦੇ ਵਿੱਚ ਭੇਜੋ ਕਿ ਇੱਕ ਸਿਟੀਜ਼ਨ ਆਫ this country ਮੈਂ ਇੱਕ ਫੰਡਾਮੈਂਟਲ ਕਨਸਟੀਟਿਊਸ਼ਨਲ ਇੱਕ ਆਪਣਾ ਇੱਕ ਫਰਜ਼ ਨਿਭਾ ਰਿਹਾ ਹੈਗਾ ਵਾਂ, ਕਿਉਂਕਿ ਇੱਕ ਆਰਟੀਕਲ 51 ਆਫ the constitution, ਇੱਕ ਹਰ ਸਿਟੀਜ਼ਨ ਦਾ ਇੱਕ ਹੱਕ ਹੈਗਾ ਵੇ ਕਿ ਜੋ ਕੁਝ ਵੀ ਉਹ ਅਮਨ ਸ਼ਾਂਤੀ, ਸੁਖ ਸ਼ਾਂਤੀ, ਦੇਸ਼ ਦੀ ਤਰੱਕੀ ਵਾਸਤੇ ਕੁਝ ਵੀ ਕਰਨਾ ਚਾਹੁੰਦਾ ਹੈ, ਉਹਨੂੰ ਇਜਾਜ਼ਤ ਹੈ।
ਜੀ।
ਲੇਕਿਨ ਥਰੂ ਪ੍ਰੋਪਰ ਚੈਨਲ, ਕਿਉਂਕਿ ਮੈਂ ਸਿੱਧਾ ਤੇ ਨਹੀਂ, as a citizen of India, ਤੇ ਮੈਂ ਥਰੂ ਪ੍ਰੋਪਰ ਚੈਨਲ ਥਰੂ।
ਹਾਂ, ਬਿਲਕੁਲ, ਕੋਈ ਵੇ ਹੈਗਾ ਉਹਦਾ।
ਹੁਣ ਅੱਗੇ ਉਹਨਾਂ ਨੇ ਚਿੱਠੀ ਅੱਗੇ ਭੇਜੀ ਹੈ ਕਿ ਨਹੀਂ ਭੇਜੀ, ਇਹ ਤਾਂ ਮੈਨੂੰ ਇਲਮ ਨਹੀਂ ਹੈਗਾ, ਲੇਕਿਨ ਮੇਰੀ ਪੂਰੀ ਉਮੀਦ ਹੈਗੀ ਹੈ ਕਿ ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਅਗਰ ਰਹੀ ਔਰ ਨਾਨਕ ਦੀ ਸੋਚ ਨੂੰ ਅਗਰ ਪੋਜ਼ਿਟਿਵਲੀ ਇਹਨਾਂ ਦੇ ਸਮਝ ਵਿੱਚ ਆ ਗਿਆ, ਤੇ ਮੈਨੂੰ ਲੱਗਦਾ ਹੈਗਾ ਕਿ ਇਹ ਜਿਹੜੀ ਸੋਚ ਹੈਗੀ ਹੈ, ਇਹ ਅੱਗੇ ਤੀਕਰ ਜਾਣੀ ਚਾਹੀਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਜਾਣੀ ਚਾਹੀਦੀ ਹੈ।
ਕਿਹੜੇ ਤੁਸੀਂ ਇਹਦੇ 'ਚ ਜਿਹੜੇ ਕੁਐਸਚਨ ਉਹਨਾਂ ਨੂੰ ਕੀਤੇ ਆ ਜਾਂ ਸਵਾਲ ਖੜੇ ਕੀਤੇ ਆ ਵੀ ਜਿਹਦੇ ਨਾਲ ਵਿਸ਼ਵ ਵਿੱਚ ਅਸ਼ਾਂਤੀ ਪੈਦਾ ਹੋ ਰਹੀ ਹੈ ਤੇ ਉਹਨੂੰ ਕਿਵੇਂ ਸ਼ਾਂਤ ਕੀਤਾ ਜਾ ਸਕਦਾ?
ਦੇਖੋ, ਮੈਂ ਇੱਕ ਅਕੈਡਮਿਕ ਪੁਆਇੰਟ ਆਫ View ਦੇ ਨਾਲ ਤੇ ਜਾਂ ਹਿਸਟੋਰੀਕਲ ਪੁਆਇੰਟ ਆਫ View ਦੇ ਨਾਲ ਨਹੀਂ ਮੈਂ ਇਹ ਚੀਜ਼ ਨੂੰ ਸਮਝਾ ਪਾਵਾਂਗਾ, ਕਿਉਂਕਿ ਹੋ ਸਕਦਾ ਹੈ ਕਿ ਮੇਰੀ ਇੰਨੀ ਉਹ ਸਮਝ ਨਾ ਹੋਵੇ। ਲੇਕਿਨ ਇੱਕ ਲਾਈਫ ਦੇ, ਜ਼ਿੰਦਗੀ ਦੇ ਪ੍ਰੈਕਟੀਕਲ ਐਕਸਪੀਰੀਅੰਸ ਨੂੰ, ਆਪਣੀ ਖੁਦ ਦੀ ਜ਼ਿੰਦਗੀ ਨੂੰ ਮੈਂ ਜਦੋਂ ਦੇਖਣਾ ਹੈਗਾ ਵਾਂ, ਤੇ ਮੈਂ ਉਸ ਚੀਜ਼ ਨੂੰ ਸਮਝਦੇ ਹੋਏ, ਹਰ ਮੌਕੇ ਦੀ, ਆਪਣੀ ਜ਼ਿੰਦਗੀ ਦੇ ਹਰ ਪਹਿਲੂ ਨੂੰ ਸਮਝਦੇ ਹੋਏ ਹੀ ਮੈਂ ਇਸ ਆਵਾਜ਼ ਨਾਲ ਉੱਠਿਆ ਹੈਗਾ ਵਾਂ, ਇਸ ਸੋਚ ਨਾਲ ਉੱਠਿਆ ਹੈਗਾ ਵਾਂ।
ਜੀ ਦਰਸ਼ਕੋ, ਇੱਕ ਗੱਲ ਤੁਹਾਡੇ ਨਾਲ ਇੱਥੇ ਹੋਰ ਮੈਂ ਕਲੀਅਰ ਕਰ ਦਵਾਂ। ਕਰਨਲ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇੱਕ ਵੱਡੀ ਜਿਹੜੀ ਇਸ ਭਾਰਤੀ ਧਰਤੀ 'ਚ ਬਗਾਵਤ ਹੋਈ ਸੀ ਬਾਗਲਪੁਰ ਦੀ, ਉਸ ਭਾਗਲਪੁਰ ਦੀ ਜਿਹੜੀ ਬਗਾਵਤ ਹੈ ਉਹਨੂੰ ਬਿਨਾਂ ਕੋਈ ਗੋਲੀ ਚਲਾਏ, ਬਿਨਾਂ ਕੋਈ ਆਪਰੇਸ਼ਨ ਕੀਤਿਆਂ ਵੱਡਾ, ਡੰਡੇ ਦੇ ਜ਼ੋਰ ਦੇ ਨਾਲ ਉਸ ਬਗਾਵਤ ਨੂੰ ਰੋਕਿਆ।
ਬਿਗਲ ਬਿਗਲ ਦੇ ਜ਼ੋਰ ਨਾਲ।
ਬਿਗਲ ਦੇ ਜ਼ੋਰ ਨਾਲ। ਬਹੁਤ ਵੱਡੀ ਬਗਾਵਤ ਸੀ ਔਰ ਇਹ ਵੀ ਜਿਹੜੀ ਬਗਾਵਤ ਹੈ ਧਰਮ ਦੇ ਨਾਂ ਤੇ ਸੀ, ਧਰਮ ਦੇ ਨਾਂ ਤੇ ਜੰਗ ਹੋਣ ਲੱਗੀ ਸੀ। ਪਰ ਕਰਨਲ ਸਾਹਿਬ ਉਸ ਬਾਗਲਪੁਰ ਦੀ ਜਿਹੜੀ ਬਗਾਵਤ ਹੈ, ਜਿੱਥੇ ਲੱਖਾਂ ਲੋਕ ਮਰ ਸਕਦੇ ਸਨ ਔਰ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਅਜਾਈਂ ਚਲੀਆਂ ਗਈਆਂ, ਇਸਲਾਮ ਦੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਔਰ ਇਸ ਜੰਗ ਨੂੰ ਖਤਮ ਕਰਨ ਵਿੱਚ ਕਰਨਲ ਸਾਹਿਬ ਨੇ ਕੋਈ ਗੋਲੀ ਨਹੀਂ ਚਲਾਈ। ਤਾਂ ਕਰਕੇ ਚਾਹੁੰਦੇ ਆ ਵੀ ਜੇ ਗੋਲੀ ਚਲਾਏ ਬਗੈਰ ਅਸੀਂ ਐਡੀਆਂ ਵੱਡੀਆਂ ਬਗਾਵਤਾਂ ਜਿਹੜੀਆਂ ਖਤਮ ਕਰ ਸਕਦੇ ਆ, ਤੇ ਕਿਉਂ ਨਹੀਂ ਅਸੀਂ ਬਾਬੇ ਨਾਨਕ ਦੀ ਸੋਚ ਜਿਹੜੀ ਅੱਗੇ ਲੈ ਕੇ ਆ ਸਕਦੇ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨਾਲ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਹਾਂਜੀ।
Thank you sir. ਦੇਖੋ, ਮੇਰਾ ਪਰਿਵਾਰ ਜਿਹੜਾ ਹੈਗਾ ਵੇ, ਉਹ 19 ਪਾਰਟੀਸ਼ਨ, ਦੇਖੋ, ਪਾਰਟੀਸ਼ਨ ਸਾਡੇ ਹਿੰਦੁਸਤਾਨ ਦਾ ਕਿੱਥੇ ਹੋ ਗਿਆ? ਮਜ਼ਹਬ ਦੇ ਨਾਂ ਤੇ ਹੋਇਆ। ਉਧਰ ਉਹਨਾਂ ਨੇ ਮਤਲਬ ਚੰਗੇ ਭਲੇ ਸੀ, ਇੱਕ ਭਾਵੇਂ ਹਿੰਦੂ ਸੀ, ਭਾਵੇਂ ਮੁਸਲਮਾਨ ਸੀ, ਭਾਵੇਂ ਸਿੱਖ ਸੀ, ਭਾਵੇਂ ਕੋਈ ਵੀ ਕੌਮ ਦੇ ਲੋਕੀ ਸੀ, ਪੂਰਾ ਹਿੰਦੁਸਤਾਨ ਅਸੀਂ ਇਕਜੁੱਟ, ਅਸੀਂ ਇਕਜੁੱਟ ਕਰਕੇ ਇਕੱਠੇ ਰਹਿੰਦੇ ਹੁੰਦੇ ਸੀ।
ਬਿਲਕੁਲ ਸਹੀ ਰਹਿ ਰਹੇ ਸੀ।
ਉਹ ਸਦੀਆਂ ਤੋਂ ਰਹਿ ਰਹੇ ਹੈਗੇ ਸੀ। ਲੇਕਿਨ ਅੰਗਰੇਜ਼ਾਂ ਨੇ ਇਹ ਬੇਈਮਾਨੀ ਕੀਤੀ ਕਿ ਜਾਂਦਿਆਂ ਜਾਂਦਿਆਂ ਹੋਰ ਕੁਝ ਤੇ ਕਰ ਨਹੀਂ ਸਕੇ, ਤੇ ਉਹਨਾਂ ਨੇ ਇੱਕ ਨਕਸ਼ੇ ਦੇ ਉੱਤੇ ਲਕੀਰ ਬਣਾ ਕੇ ਉਹ ਇਸਲਾਮਿਕ ਪਾਕਿਸਤਾਨ ਬਣਵਾ ਦਿੱਤਾ, ਤੇ ਇੱਧਰ ਜਿਹੜਾ ਇੱਧਰ ਆ ਗਏ, ਉਹ ਆ ਗਏ ਹਿੰਦੁਸਤਾਨ। ਤੇ ਸਿੱਖ ਜਿਹੜੀ ਸਿੱਖ ਕੌਮ ਸੀ, ਸਿੱਖ ਧਰਮ ਜਿਹੜਾ ਇੱਕ ਆਲਰੇਡੀ ਉੱਭਰਿਆ ਹੋਇਆ ਸੀ, ਨਾਨਕ ਨੇ ਜਿਹੜਾ ਗੁਰੂ ਨਾਨਕ ਨੇ ਸ਼ੁਰੂ ਕੀਤਾ ਸੀ, ਉਹ ਕਿਉਂ ਉਹਨਾਂ ਨੇ ਸ਼ੁਰੂ ਕੀਤਾ ਸੀ? ਕਿਉਂਕਿ ਜਿਹੜੇ ਇਹਨਾਂ ਦਾ ਜਿਹੜਾ ਆਪਸ 'ਚ ਜਿਹੜਾ ਫਰਕ ਹੁੰਦਾ ਸੀ ਹਿੰਦੂ ਮੁਸਲਮਾਨਾਂ ਦਾ, ਉਹਨਾਂ ਨੂੰ ਥੋੜਾ ਨੇੜੇ ਲਿਆਉਣ ਵਾਸਤੇ ਉਹਨਾਂ ਨੇ ਇੱਕ ਕੌਮ ਚਲਾ ਦਿੱਤੀ।
ਜੀ ਜੀ
ਉਹਨਾਂ ਨੇ ਇਸ ਤਰੀਕੇ ਨਾਲ ਦੋਨਾਂ ਨੂੰ ਸਮਝਾ ਸਮਝੂ ਕੇ ਇਸ ਇਲਾਕੇ, Punjab ਦੇ ਇਲਾਕੇ ਦੇ ਵਿੱਚ ਆਪਣਾ ਇਹਨੇ ਇੱਕ ਜਿਹੜੀ ਉਹਨਾਂ ਦੀ ਸੋਚ ਹੈਗੀ ਉਹ ਚੱਲ ਪਈ ਔਰ ਇੰਨੀ ਚੰਗੀ ਸੋਚ ਚੱਲੀ ਕਿ ਅਖੀਰ ਤੀਕਰ ਇਹ ਜਿਹੜੀ ਸਿੱਖੀ ਹੈਗੀ ਹੈ ਇੱਥੇ ਕਾਇਮ ਰਹੀ ਔਰ ਸਿੱਖੀ ਨੇ ਹਿੰਦੁਸਤਾਨ ਦੀ ਜਿਹੜੀ ਪ੍ਰੋਟੈਕਸ਼ਨ ਹੈਗੀ ਹੈ ਇਹ ਉੱਦਾਂ ਹੀ ਕੀਤੀ ਜਿੱਦਾਂ ਕਿ ਅਗਰ ਮੈਂ ਕਹਾਂਗਾ ਕਿ ਨਾਰਥ ਦੇ ਵਿੱਚ ਹਿਮਾਲਿਆਜ਼ ਨੇ ਔਰ ਸਾਊਥ ਵਿੱਚ ਸਮੁੰਦਰ ਹੈਗਾ ਵੇ, ਲੇਕਿਨ ਵੈਸਟ ਸਾਈਡ ਤੋਂ ਜਿਹੜਾ ਇਹ ਇਸਲਾਮਿਕ ਜਿਹੜੀਆਂ ਟੈਰਨਿਕ ਜਿਹੜੀਆਂ ਫੋਰਸਸ ਜਿਹੜੀਆਂ ਅਟੈਕ ਕਰਦੀਆਂ ਤੇ ਹਿੰਦੂਇਜ਼ਮ ਦੇ ਉੱਤੇ, ਉਹਨਾਂ ਨੂੰ ਇਹ ਸਿੱਖਾਂ ਨੇ ਰੋਕ ਦਿੱਤਾ। ਔਰ ਇਹ ਅੱਜ ਦੀ ਤਰੀਕ ਦੇ ਵਿੱਚ
ਦਰਾ ਖੈਬਰ ਦੀਆਂ ਪਹਾੜੀਆਂ ਨੂੰ ਜੇ ਰੋਕਣ ਵਾਲੇ ਤੇ ਕੇਵਲ ਬਾਬਾ ਹਰੀ ਸਿੰਘ ਨਲੂਆ ਵਰਗੇ ਹੀ ਨੇ, ਜਿਹੜਾ 12 ਫੁੱਟ ਦਾ ਉਹ ਰਸਤਾ, ਉਹਨੂੰ ਕੋਈ ਰੋਕ ਨਹੀਂ ਸਕਿਆ ਅੱਜ ਤੱਕ।
ਸੋ ਬੇਸਿਕਲੀ ਜਿਹੜੀ ਸਿੱਖੀ ਹੈਗੀ ਹੈ, ਸਿੱਖੀ ਦੇ ਵਿੱਚ ਇੱਕ ਆਪਣੀ ਇੱਕ ਸਪਿਰਿਟ ਹੈਗੀ ਹੈ ਜਿਹੜੀ ਕਿ ਇਸ ਚੀਜ਼ ਨਾਲ ਕਰ ਚੁੱਕੇ ਹੈਗੇ ਨੇ। ਮੈਨੂੰ ਇੱਥੇ ਤੱਕ ਯਾਦ ਹੈ, ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਸਾਡੇ ਪਿੰਡਾਂ ਦੇ ਵਿੱਚ ਦੂਰੋਂ ਦੂਰੋਂ ਸਾਡੇ ਨੇੜੇ ਨਹੀਂ ਲੱਗਦੇ ਹੁੰਦੇ ਸੀ, ਜਦੋਂ ਇਹ ਲੋਕ ਇਸ ਪਾਸੇ ਨੂੰ ਆਉਂਦੇ ਹੁੰਦੇ ਸੀ, ਜਿਹੜੇ ਇਹਨਾਂ ਦੇ ਕਬਾਲੀਏ ਕਹਿ ਲਓ ਜਾਂ ਇਹਨਾਂ ਦੇ ਜਿਹੜੇ ਅਟੈਕ ਕਰਨ ਵਾਲੇ ਲੋਕੀ ਆਉਂਦੇ ਸੀ, ਕਹਿੰਦੇ ਨਹੀਂ ਯਾਰ ਉਹ ਸਿੱਖਾਂ ਦੇ ਪਿੰਡ ਹੈਗੇ। ਚਲੋ ਅਸੀਂ ਹੁਣ ਉਤੋਂ ਉਹ ਪਾਰਟੀਸ਼ਨ ਦੇ ਦੌਰਾਨ ਅਸੀਂ ਕਿਉਂਕਿ ਹਕੂਮਤ ਉੱਦਾਂ ਦੀ ਚੇਂਜ ਹੋ ਗਈ, ਪਾਰਟੀਸ਼ਨ ਹੋ ਗਿਆ ਤੇ ਪਿੰਡ ਭਿੱਖੀ, ਸ਼ੇਖਪੁਰਾ ਤੇ ਉਸ ਪਾਸੇ ਤੋਂ ਸਾਡਾ ਸਾਰਾ ਪਰਿਵਾਰ ਇੱਧਰ ਆ ਗਿਆ। ਹੁਣ ਜਦੋਂ ਅਸੀਂ ਇੱਥੇ ਆਏ ਹੈਗੇ ਆ, ਹੁਣ ਮੈਂ ਪਰਸਨਲ ਐਕਸਪੀਰੀਅੰਸ ਦੀ ਗੱਲ ਇਹ ਕਰਨਾ ਵਾਂ ਕਿ ਜਦੋਂ ਅਸੀਂ ਇੱਥੇ ਆਏ ਆ, ਪਿਤਾ ਜੀ ਵੀ ਮੇਰੇ ਪਰਿਵਾਰ ਤੋਂ ਵਿਖਰ ਗਏ ਸੀ, ਲੇਕਿਨ ਉਹਨਾਂ ਨੇ ਵੀ ਜਾ ਕੇ ਏਅਰ ਫੋਰਸ ਵਿੱਚ ਭਰਤੀ ਹੋ ਗਏ ਐਜ਼ ਏ ਏਅਰਮੈਨ ਔਰ ਉਸ ਟਾਈਮ ਆਰਮਡ ਫੋਰਸਸ ਦੇ ਨਾਲ ਸ਼ੁਰੂ ਹੋ ਗਏ।
ਜੀ ਜੀ ਜੀ
ਅਸੀਂ ਵੀ ਇਹਨਾਂ ਨਾਲ ਜੁੜਦੇ ਜੁੜਾਂਦੇ ਪੂਰੇ ਦੇਸ਼ ਦੇ ਨਾਲ ਜਿੱਦਾਂ ਵੀ ਕਨਸਟੀਟਿਊਸ਼ਨ ਹੈਗਾ ਆਪਣਾ ਸਿਸਟਮ ਸਾਡਾ ਅਸੀਂ ਚਲਾ ਰਹੇ ਹੈਗੇ ਹਾਂ।
ਜੀ ਜੀ
ਲੇਕਿਨ ਨਾਲੋਂ ਨਾਲ ਅਸੀਂ ਇਹ ਦੇਖ ਰਹੇ ਹੈਗੇ ਹਾਂ ਕਿ ਅਗਰ ਇੱਥੇ ਆ ਰਹੇ ਹਾਂ, ਪੈਦਾ ਤੇ ਮੈਂ ਹੁੰਨਾ ਵਾਂ ਕਰਨਾਲ, ਜਦੋਂ ਬਰਥ ਸਰਟੀਫਿਕੇਟ ਦੇਖਣਾ ਹੈਗਾ ਵਾਂ ਕਿ ਪਿੰਡ ਪਿਉਂਦ, ਕਰਨਾਲ, Punjab 54 ਦੇ ਵਿੱਚ।
ਹੂੰ
ਲੇਕਿਨ ਹੁਣ ਜਦੋਂ ਮੈਂ ਉੱਥੇ ਰਹਿਣ ਦੀ ਕੋਸ਼ਿਸ਼ ਕਰ ਰਿਹਾ, ਉਹ Punjab ਹੈ, for Punjab read now Haryana.
ਹੂੰ
ਤੇ ਉਹ Punjab ਜਿਹੜਾ ਸਿੱਖ ਪੂਰੇ Punjab ਨੂੰ ਇਸ ਟਾਈਮ ਇੱਕ ਰੂਲ ਕਰਦਾ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਆਪਣੇ, ਭਾਵੇਂ ਠੀਕ ਆ ਅਸੀਂ 2% ਪਹਿਲੋਂ ਵੀ ਹੁੰਦੇ ਸੀ, 2% ਅੱਜ ਵੀ ਹੈਗੇ ਆ, ਲੇਕਿਨ ਉਹ ਜਿਹੜਾ ਡਿਵੀਜ਼ਨ ਫੈਕਟਰ ਹੈਗਾ ਵੇ ਉਹ ਇੱਥੇ ਤੱਕ ਸਾਨੂੰ ਲੈ ਆਇਆ ਕਿ ਉਹ ਜਿਹੜਾ ਮੇਰਾ ਬਰਥ ਸਰਟੀਫਿਕੇਟ ਉਹ ਵੀ ਚੇਂਜ ਹੋ ਗਿਆ।
ਜੀ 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 ਹੂੰ ਹੂੰ
ਨਾ ਉੱਥੋਂ ਸ਼ਿਫਟ ਕੀਤੇ ਕਿਧਰੇ ਉਧਰ ਚਲੇ ਗਏ ਯੂਪੀ ਵੱਲ, ਤੇ ਯੂਪੀ ਦੇ ਵਿੱਚ ਜਦੋਂ ਅਸੀਂ ਡੋਮਿਸਾਈਲ ਸਰਟੀਫਿਕੇਟ ਲੈਣ ਆਪਣੇ ਬੱਚਿਆਂ ਵਾਸਤੇ ਗਿਆ ਤੇ ਪਹਿਲਾਂ ਯੂਪੀ ਹੁੰਦਾ ਸੀ, ਉਹ ਡੋਮਿਸਾਈਲ ਸਰਟੀਫਿਕੇਟ ਕਹਿੰਦੇ ਨਹੀਂ ਜੀ ਇਹ ਤਾਂ ਆਪਕੇ ਕਾਗਜ਼ ਯੂਪੀ ਮੇਂ ਰਹਿ ਗਏ, ਅਭੀ ਤੇ ਉੱਤਰਾਖੰਡ ਬਣ ਗਏ।
ਹਾਂ, ਕਿੰਨਾ ਵੱਡਾ ਫਰਕ ਹੈ ਔਰ ਉਹ ਸਾਨੂੰ ਕਿੰਨੀ ਪ੍ਰੋਬਲਮ ਆਈ।
ਤੋ ਉੱਥੋਂ ਜਦੋਂ ਅਸੀਂ ਇੱਥੇ ਮੋਹਾਲੀ ਆਉਂਦੇ ਹਾਂ ਤੇ you will be surprised ਕਿ ਐਜ਼ ਇੱਕ ਸੋਲਜਰ ਪੁਆਇੰਟ ਆਫ View ਦੇ ਨਾਲ ਵੀ ਔਰ as a Sikh point of View ਦੇ ਨਾਲ ਜਦੋਂ ਅਸੀਂ ਘਰ ਇੱਕ ਹਲਦਵਾਨੀ ਖਰੀਦਿਆ ਤੇ ਉਦੋਂ 84 ਸ਼ੁਰੂ ਹੋ ਗਿਆ।
ਹੂੰ
ਹਲਦਵਾਨੀ ਹੈਗਾ ਸੀ, ਉੱਥੇ ਜਿਹੜਾ ਗੁਆਂਢੀਆਂ ਦੇ ਘਰ ਅੱਗ ਲੱਗ ਗਈ। ਪਰ ਫੋਰਸ ਨੇ, ਮੇਰੇ ਪਿਤਾ ਜੀ ਨੇ ਚਾਰ ਪੈਸੇ ਇਕੱਠੇ ਕਰ ਘਰ ਬਣਾਇਆ ਸੀ, ਉਹ ਘਰ ਆਪਣੀ ਪਰਿਵਾਰ ਨੂੰ ਬਚਾਉਣ ਵਾਸਤੇ ਉਹਨਾਂ ਨੇ ਹਲਦਵਾਨੀ ਤੋਂ ਉੱਥੋਂ ਉਖੜ ਗਏ ਤੇ ਇੱਧਰ ਆਉਣਾ ਪਿਆ। ਸੋ ਸਿੱਖੀ ਜਿਹੜੀ ਹੈ ਕਿ ਇੱਥੇ ਵੀ ਅਟੈਕ ਹੋਈ, ਕਿੱਥੇ? ਹਲਦਵਾਨੀ ਦੇ ਵਿੱਚ।
ਜੀ ਜੀ
ਫਿਰ ਇੱਥੇ ਰੂਪ ਲੈ ਕੇ ਸਾਨੂੰ ਇੱਧਰ ਸ਼ਿਫਟ ਕਰਨਾ ਪਿਆ। So what I am trying to say ਕਿ ਸਿੱਖ ਇੱਕ ਇਹੋ ਜਿਹੀ ਚੀਜ਼ ਹੈਗੀ ਏ ਕਿ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ, ਭਾਵੇਂ ਉਹ ਆਪਣੀ ਇੱਕ ਸੋਚ ਤੇ ਉਹਦੀ ਹੈਗੀ ਏ ਇੱਕ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਕਿਉਂਕਿ ਜਿਹੜੀ ਸੋਚ ਹੈਗੀ ਹੈ ਨਾਨਕ ਦੀ ਸੋਚ ਨਾਲ ਸਰਬੱਤ ਦਾ ਭਲਾ ਹੋਵੇ, ਅਸੀਂ ਉਹ ਸੋਚ ਨਾਲ ਅੱਗੇ ਵਧ ਰਹੇ ਹਾਂ। ਲੇਕਿਨ ਜਿਹੜੇ ਸਰਕਮਸਟੈਂਸਸ ਹੈਗੇ ਨੇ, ਪੋਲੀਟੀਕਲ ਸਰਕਮਸਟੈਂਸਸ ਨੇ, ਡੈਮੋਕ੍ਰੈਟਿਕ ਸਰਕਮਸਟੈਂਸਸ ਹੈਗੇ ਨੇ, ਉਹਦੇ ਵਿੱਚ ਤੁਹਾਨੂੰ ਕਿਧਰੇ ਵੀ ਤੁਹਾਡੇ ਪੈਰ ਨਹੀਂ ਲੱਗ ਰਹੇ।
ਨਹੀਂ ਲੱਗਦਾ।
ਇਹੀ ਕਾਰਨ ਹੈਗਾ ਹੈ ਕਿ 84 ਦੇ ਵਿੱਚ ਵੀ ਸਿੱਖਾਂ ਨੂੰ ਇਹ ਕੋਈ ਬਹੁਤ ਵੱਡਾ ਕੋਈ ਪ੍ਰੋਬਲਮ ਨਹੀਂ ਹੈਗੀ ਸੀ। The problem could have been solved, very simple problem.
ਬਿਲਕੁਲ ਕਰਨਲ ਸਾਹਿਬ, ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ, ਮੈਂ ਤੁਹਾਡੀ ਗੱਲ ਨੂੰ ਕੋਟ ਕਰਦਾ। ਜਦੋਂ ਤੇ ਸਿੱਖ ਆਪਣੇ ਧਰਮ ਦੀ ਗੱਲ ਕਰਦਾ ਤੇ ਉਹ ਤੇ ਟੈਰਰਿਸਟ ਕਿਹਾ ਜਾਂਦਾ, ਤੇ ਜਦੋਂ ਇਹ ਲੋਕ ਆਪਣੇ ਧਰਮ ਦੇ ਨਾਂ ਤੇ ਸੰਦੂਰ ਆਪਰੇਸ਼ਨ ਕਰਦੇ ਆ, ਉਦੋਂ ਇਹ ਗਲਤ ਨਹੀਂ ਹੁੰਦੇ। ਹੁਣ ਪਿਛਲੇ ਦਿਨ ਤੁਸੀਂ ਇਹ ਮੈਨੂੰ ਹੁਣੇ ਆਫ the camera ਗੱਲ ਕਰ ਰਹੇ ਸੀ ਵੀ ਜਦੋਂ 7G ਦਾ ਪ੍ਰੋਗਰਾਮ ਹੋ ਰਿਹਾ ਸੀ, ਉਹਨਾਂ ਨੇ ਇਹਨੂੰ ਖਾਣੇ ਤੇ ਇਨਵਾਈਟ ਕੀਤਾ ਮੋਦੀ ਸਾਹਿਬ ਨੂੰ, PM ਸਾਹਿਬ ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ ਮਾਨਯੋਗ, ਤੇ ਇਹ ਕਹਿੰਦੇ ਆ ਕਿ ਮੈਂ ਉਹ ਖਾਣਾ ਛੱਡ ਕੇ ਮੈਂ ਜਗਨਨਾਥ ਮੰਦਿਰ ਦੇ ਦਰਸ਼ਨ ਕਰਨ ਗਿਆ।
ਹਾਂ, ਉਹ
ਜੇ ਤੁਸੀਂ ਆਪਣੇ ਧਰਮ ਨੂੰ ਇੰਨਾ ਪਿਆਰ ਕਰਦੇ ਹੋ ਤੇ ਸਿੱਖ ਜੇ ਆਪਣੇ ਧਰਮ ਨੂੰ ਪਿਆਰ ਕਰਦੇ ਆ ਤੇ ਫਿਰ ਕਿਉਂ ਮਾੜੇ ਲੱਗਦੇ ਆ?
ਦੇਖੋ, ਉਹੀ ਗੱਲ ਹੈਗੀ ਕਿ ਥੋੜੇ ਦਿਨ ਪਹਿਲਾਂ ਓਪ ਸਿੰਦੂਰ ਜਿਹੜਾ ਰੋਕਿਆ ਗਿਆ, ਲੋਕੀ ਕਹਿੰਦੇ ਹੈਗੇ ਨੇ ਕਿ ਲੋਕੀ ਕਹਿੰਦੇ ਨੇ, ਮਿਸਟਰ ਦਾ ਪ੍ਰੈਜ਼ੀਡੈਂਟ ਮਿਸਟਰ ਟਰੰਪ, ਉਹਨਾਂ ਨੇ ਖੁਦ ਹੀ ਆਖਿਆ ਕਿ ਮੈਂ ਰੁਕਵਾਈ ਹੈਗੀ ਇਹ ਜੰਗ। ਰਾਈਟ। ਉਹ ਜੰਗ ਕੀ ਹੈਗੀ ਸੀ? ਉਹ 2-4 ਦਿਨ ਜਿਹੜੀ ਵੀ ਇੱਧਰ ਉੱਧਰ ਮਿਸਾਈਲਾਂ ਚੱਲੀਆਂ, ਲੇਕਿਨ Punjab ਤੇ ਪੂਰਾ ਪ੍ਰੈਸ਼ਰ ਦੇ ਵਿੱਚ ਅੰਡਰ ਆਇਆ ਨਾ।
ਬਹੁਤ ਵੱਡਾ।
ਇੱਥੋਂ ਤੱਕ ਪ੍ਰੈਸ਼ਰ ਚ ਆਇਆ ਕਿ ਈਵਨ ਟੂ ਐਨ ਐਕਸਟੈਂਟ ਕਿ ਇੱਕ ਇਹ ਵੀ ਕੰਮ ਸ਼ੁਰੂ ਹੋ ਗਿਆ ਕਿ ਭਾਈ ਦੇਖੋ ਜੀ, ਹਮ ਗੋਲਡਨ ਟੈਂਪਲ को प्रोटेक्ट करने के लिए ਗਨਸ ਲਗਾਈ थी। ਇਹਦਾ ਮਤਲਬ ਕਿ ਇੱਕ ਫੌਜੀ ਯੂਨੀਫਾਰਮ ਵਾਲੇ ਬੰਦੇ ਲੋਕੀ ਅਗਰ ਇਦਾਂ ਬੋਲਣਗੇ, ਇਹਦਾ ਮਤਲਬ ਤੁਸੀਂ ਕੋਈ ਅਹਿਸਾਨ ਕਰ ਰਹੇ ਹੈਗੇ ਹੋ ਕਿ ਅਗਰ ਇਹ ਪ੍ਰੋਟੈਕਸ਼ਨਸ ਅਸੀਂ ਦੇਣੀਆਂ ਹੈਗੀਆਂ ਨੇ, it is a part of your duty. Not only Golden Temple, it is the complete area of, but specifically ਕਹਿਣਾ ਕਿ Golden Temple, it is not right.
ਨਹੀਂ, ਰਾਈਟ ਹੈ।
ਔਰ ਫਿਰ ਸਿੱਖ ਕਹਿੰਦੇ ਹੈਗੇ ਨੇ, ਯਾਰ ਸਾਨੂੰ ਕੋਈ ਲੋੜ ਨਹੀਂ ਪ੍ਰੋਟੈਕਸ਼ਨ ਦੀ, ਅਸੀਂ ਆਪਣੀ ਪ੍ਰੋਟੈਕਸ਼ਨ ਆਪਣੇ ਆਪ ਕਰ ਸਕਦੇ ਹਾਂ। ਔਰ ਗੱਲ ਵੀ ਸਹੀ ਹੈਗੀ ਹੈ। ਜਦੋਂ ਇੰਨੇ ਸਦੀਆਂ ਤੋਂ ਸਿੱਖ ਪੂਰੇ ਹਿੰਦੂ ਧਰਮ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਖੜਾ ਹੋਇਆ ਵੇ, ਤੇ ਕਿਉਂ ਨਾ ਅੱਜ ਸਿੱਖ ਨੂੰ ਉਸ ਤਰੀਕੇ ਨਾਲ ਖੁੱਲੀ ਛੂਟ ਮਿਲੇ ਕਿ ਵੀ can still protect. ਸਾਨੂੰ ਕੋਈ ਯੂਨੀਫਾਰਮ ਦੀ ਲੋੜ ਨਹੀਂ ਹੈਗੀ, ਸਾਨੂੰ ਕੋਈ ਆਰਮਡ ਫੋਰਸਸ ਦੀ ਲੋੜ ਨਹੀਂ ਹੈਗੀ। ਸਾਡੀ ਸੋਚ ਇਦਾਂ ਦੀ ਹੈਗੀ ਹੈ। ਸਾਡੀ ਜਿਹੜੀ ਇੱਕ ਸੋਚ ਹੈਗੀ ਹੈ ਕਿ ਅਸੀਂ ਸਰਬੱਤ ਦੇ ਭਲੇ ਦੀ ਜਦੋਂ ਗੱਲ ਕਰਨੇ ਆ, ਇਹ ਸਿੱਖ ਸਿਰਫ Punjab ਵਾਸਤੇ ਹੀ ਨਹੀਂ, ਇਸ ਦੁਨੀਆ ਦੇ ਵਿੱਚ ਜਿੱਥੇ ਵੀ ਗਿਆ ਹੈਗਾ ਵੇ, ਉੱਥੇ ਹੀ ਇਹਨੇ ਆਪਣਾ ਨਾਮ ਬਣਾਇਆ। ਅੱਜ ਤੁਸੀਂ ਟਾਈਮਸ ਮੈਗਜ਼ੀਨ ਅੱਜ ਦੇ ਹੀ ਪੜ੍ਹ ਕੇ ਦੇਖੋ ਲੇਟੈਸਟ, ਫੋਟੋ ਕਿਹਦੀ ਹੈਗੀ ਹੈ?
ਆਪਣੇ ਇੱਕ ਸਿੱਖ ਸਾਹਿਬ ਦੀ ਹੈਗੀ ਹੈ, ਜਿਨ੍ਹਾਂ ਨੇ ਕਿ ਇੱਕ ਇੰਟਰਨੈਸ਼ਨਲ ਮੋਨਿਟਰੀ ਫੰਡ ਜਿਹੜਾ ਹੈ, WHO ਜਿਹੜਾ ਵਰਲਡ ਲੈਵਲ ਦਾ ਬੈਂਕ ਹੈਗਾ ਵੇ, ਉਸ ਲੈਵਲ ਨੂੰ ਵੀ ਉਹ ਕੰਟਰੋਲ ਕਰ ਰਹੇ ਹੈਗੇ ਨੇ।
ਹਾਂ, ਕਰ ਰਹੇ ਸਰਦਾਰ ਜੀ, ਹਾਂ।
ਸੋਚ ਹੈਗੀ ਹੈ ਨਾ।
7G ਦੇ ਵਿੱਚ ਭਾਗ ਲੈ ਰਹੇ ਆ।
7G ਦੇ ਵਿੱਚ ਵੀ ਲੋਕੀ ਭਾਗ ਲੈ ਰਹੇ ਨੇ ਇੰਟਰਨੈਸ਼ਨਲੀ ਸਾਡੇ ਹਰ ਜਗ੍ਹਾ। ਮਤਲਬ ਅਗਰ ਸਾਨੂੰ ਤੁਸੀਂ ਡਿਫਰੈਂਸ਼ੀਏਟ ਕਰੋਗੇ, ਡਿਸਕ੍ਰਿਮੀਨੇਟ ਕਰੋਗੇ, ਉੱਥੋਂ ਸਾਡੇ ਕਾਰਨ ਸਾਡੇ ਜਿਹੜੀ ਪੋਲੀਟੀਕਲ ਜਿਹੜਾ ਸਿਸਟਮ ਹੈਗਾ ਉਹ ਡਿਸਟਰਬ ਹੋ ਰਿਹਾ। ਔਰ ਇਹੀ ਕਾਰਨ ਹੈਗਾ ਵੇ ਮੈਂ ਇਸ ਚੀਜ਼ ਨੂੰ ਥੋੜਾ ਜਿਹਾ, ਮੈਂ ਇੱਕ ਕੋਈ ਸਕਾਲਰਲੀ ਗੱਲ ਨਹੀਂ ਹੈਗੀ ਹੈ।
ਜੀ ਜੀ।
ਇਹ ਸੋਚ ਹੈਗੀ ਕਿ ਹਰ ਸਿੱਖ ਨੂੰ ਸੋਚਣਾ ਚਾਹੀਦਾ ਹੈ ਕਿ ਸਿੱਖ ਬਈ ਅਗਰ ਨਾਨਕ ਦੀ ਸੋਚ ਨਾਲ ਚੱਲੇਗਾ, ਉਹ ਇੰਨਾ ਸੋਚ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਵੱਡੀਆਂ ਲੜਾਈਆਂ ਵੀ ਜਿਹੜੀਆਂ ਹੈਗੀਆਂ ਨੇ, ਉਹ ਵੀ ਰੁਕਵਾ ਸਕਦਾ ਵੇ। ਅਗਰ ਸਾਡਾ ਬਿਗਲ ਭਾਗਲਪੁਰ ਦੇ ਵਿੱਚ ਰਾਇਟਸ ਨੂੰ ਕੰਟਰੋਲ ਕਰ ਸਕਦਾ ਵੇ, ਤੇ ਕਿਆ ਇਦਾਂ ਦੀ ਨੈਗੋਸੀਏਸ਼ਨ 84 ਦੇ ਵਿੱਚ ਵੀ ਹੋ ਸਕਦੀ ਸੀ ਨਾ? ਔਰ ਅੱਜ ਦੇ ਜਨਰਲ ਜਿਹੜੇ ਇਹਨਾਂ ਦੇ ਹੁਣ ਜਿਹੜੇ ਰਿਟਾਇਰ ਹੁਣ ਉਸ ਟਾਈਮ ਹੈਗੇ ਨੇ, ਉਹ ਕਹਿ ਰਹੇ ਹੈਗੇ ਨੇ ਓਪਨਲੀ ਕਿ armed forces were also politically divided. Now this is very very, ਇਸ ਚੀਜ਼ ਦਾ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਆ terrorism was because of Sikhs ਔਰ ਸਟੇਟ ਦਾ ਟੈਰਰਿਜ਼ਮ ਹੈਗਾ ਸੀ ਜਿਹਦੇ ਨਾਲ ਸਾਡਾ ਸਿੱਖ ਜਿਹੜਾ ਹੈਗਾ ਵੀ ਉਹ ਬਦਨਾਮ ਹੋਇਆ।
ਬਿਲਕੁਲ।
So we need to carry out a study. ਇਹਦੇ ਨਾਲ ਹੀ ਇਹ ਦੇਖੋ ਕਿ ਅੱਜ ਦੀ ਲੜਾਈ ਦੇ ਵਿੱਚ ਵੀ ਜਿਹੜੀ ਆ ਹੁਣ ਲਗਾਤਾਰ ਇਜ਼ਰਾਈਲ, ਈਰਾਨ, ਗਾਜ਼ਾ ਔਰ ਆਪ ਸੰਦੂਰ ਦਾ ਅਸੀਂ ਦੇਖ ਲਿਆ, ਮਜ਼ਹਬ ਜੋ ਹੈਗਾ ਹੈ, ਬਹੁਤ ਵੱਡਾ ਇੰਪੋਰਟੈਂਟ ਇੱਕ ਰੋਲ ਪਲੇ ਕਰ ਰਿਹਾ ਹੈ।
ਇਹ ਵੀ ਯਹੂਦੀਆਂ ਦੀ ਤੇ ਮਜ਼ਹਬ ਦੀ ਲੜਾਈ ਹੋ ਗਈ ਜਿਹੜੀ ਇਜ਼ਰਾਈਲ ਦੀ।
ਬਿਲਕੁਲ। ਅਸੀਂ ਇਹਦੇ ਆਰਮਡ ਫੋਰਸਸ, ਤੁਸੀਂ ਦੇਖੋ, ਅਸੀਂ 1971 ਦੇ ਵਿੱਚ ਇਹਨਾਂ ਨੂੰ ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਇਹਨਾਂ ਦੇ ਇੰਨੀ ਜਿਹੜੀ ਜਾਸਤੀ ਹੋ ਰਹੀ ਸੀ, ਪੂਰਾ ਇੱਕ ਆਰਮਡ ਫੋਰਸਸ ਨੇ ਅਸੀਂ ਜਿੱਤ ਕੇ ਦਿੱਤਾ, ਉਹਨਾਂ ਨੂੰ ਇੱਕ ਨਵਾਂ ਜਨਮ ਦਿੱਤਾ ਬੰਗਲਾਦੇਸ਼ ਦਾ।
ਹੂੰ ਹੂੰ
ਲੇਕਿਨ ਅੱਜ ਦੀ ਤਰੀਕ ਦੇ ਵਿੱਚ ਬਿਲਕੁਲ ਪੁੱਠਾ ਹੋ ਗਿਆ।
ਜਨਰਲ ਗੁਰਬਖਸ਼ ਸਿੰਘ ਵਰਗਿਆਂ ਨੇ ਦਿੱਤਾ ਜਿੱਤ ਕੇ।
ਤੇ ਸੋ ਮੈਨੀ ਪੀਪਲ, ਸ਼ਬੇਗ ਸਿੰਘ ਹੁਣ, ਸ਼ਬੇਗ ਸਿੰਘ, ਆਈ ਵਾਸ ਜਸਟ ਸੀਇੰਗ ਕਿ ਇੱਕ ਉਹ ਜਨਰਲ ਜਿਹੜਾ ਸੀ ਉਹ ਲੜ ਰਿਹਾ ਹੈਗਾ ਸੀ, ਲੇਕਿਨ ਅਖੀਰ ਵਿੱਚ ਉਹ ਇੱਕ ਹਾਲਾਤ ਵਿੱਚ ਕਿੱਦਾਂ ਪਹੁੰਚ ਗਿਆ, ਇਹਦੀ ਪੂਰੀ ਸਟੱਡੀ ਹੋਣੀ ਚਾਹੀਦੀ ਹੈ ਕਿ ਕਿਸ ਹਾਲਾਤ ਵਿੱਚ ਉਹਨੂੰ ਅਖੀਰਲੇ ਦਿਨ
ਹਾਂ ਹਾਂ ਹਾਂ, ਜਨਰਲ, ਸੌਰੀ, ਮੈਂ ਜਨਰਲ ਸ਼ਬੇਗ ਸਿੰਘ, ਜਨਰਲ ਸ਼ਬੇਗ ਸਿੰਘ ਦੀ ਗੱਲ ਕਰ ਰਿਹਾ ਹਾਂ।
ਸ਼ਬੇਗ ਉਹ ਕਿਸ ਹਾਲਾਤ ਵਿੱਚ ਜਾ ਕੇ ਸੇਵਾ ਦੇ ਵਿੱਚ ਜਾ ਕੇ ਆਪਣੀ ਅਖੀਰਲੇ ਦਿਨ ਉਹਨੇ ਬਿਤਾਏ।
ਜੀ।
ਸੋ ਮੈਂ ਇਹ ਨਹੀਂ ਕਹਿੰਦਾ ਕਿ Sikh is not to,
court martial ਕਰ ਦਿੱਤਾ ਗਿਆ, ਕਿੰਨਾ ਵੱਡਾ ਉੱਤੇ ਏਡਾ ਵੱਡਾ general ਹੋਏ, ਤੁਹਾਡੇ ਦੇਸ਼ ਲਈ ਲੜ ਰਿਹਾ ਬੰਦਾ, ਇੱਕ ਹੈ ਸਿੱਖ ਹੋਣ ਦੇ ਨਾਤੇ ਇੰਨਾ ਵੱਡਾ ਵਿਤਕਰਾ।
it's all political. So we need to ਇਸ ਚੀਜ਼ ਨੂੰ ਥੋੜਾ ਸਟੱਡੀ ਕਰਨ ਦੀ ਲੋੜ ਹੈਗੀ ਹੈ, ਥੋੜਾ ਜਿਹਾ ਹੋਰ ਗਹਿਰਾਈਆਂ ਦੇ ਵਿੱਚ ਲੋੜ ਹੈ। ਇਸੇ ਸੋਚ ਦੇ ਨਾਲ ਮੈਂ ਕਹਿੰਦਾ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਵੇ, ਇਹ ਲੜਾਈਆਂ ਦਾ ਨਹੀਂ ਹੈਗਾ।
ਹੂੰ
ਇਹ ਤੇ ਈਵਨ ਪ੍ਰੈਜ਼ੈਂਟ ਪ੍ਰਧਾਨ ਮੰਤਰੀ ਵੀ ਇਹ ਕਹਿੰਦੇ ਨੇ ਕਿ ਆਹ ਜਿਹੜਾ ਸਮਾਂ ਹੈਗਾ ਲੜਾਈ ਦਾ ਨਹੀਂ ਹੈਗਾ, ਲੇਕਿਨ ਜਦੋਂ ਧਰਮ ਦੇ ਨਾਂ ਦੀ ਕਹਾਣੀ ਆਈ, ਲੜਾਈ ਸਭ ਤੋਂ ਪਹਿਲਾਂ ਅਸੀਂ ਓਪ ਸਿੰਦੂਰ ਸਾਡਾ ਸ਼ੁਰੂ ਹੋ ਗਿਆ। ਇੰਨੀ ਇੰਨੀ ਮਿਜ਼ਾਈਲਸ ਫਾਇਰ ਕੀਤੀ, ਇੰਨੇ ਬ੍ਰਹਮੋਸ ਫਾਇਰ ਕੀਤੇ, ਇੰਨੇ ਜਹਾਜ਼ ਤੁਸੀਂ ਯੂਜ਼ ਕੀਤੇ ਹੈਗੇ ਨੇ ਕਿ ਜਿਹੜੀ ਕਿ ਅਸੀਂ ਸੋਚਿਆ ਵੀ ਨਹੀਂ ਹੈਗਾ ਸੀ, 10 ਗੁਣਾ ਉਹਦਾ ਇਫੈਕਟ ਹੋਇਆ ਪਰਲੇ ਪਾਸੇ। ਉਹਦੇ ਨਾਲ ਹੀ ਦੇਖੋ ਹੁਣ ਹਰ ਪਾਸੇ ਇਹਦਾ ਇਫੈਕਟ ਹੋ ਗਿਆ ਵੇ। ਸੋ ਲੜਾਈ ਜਿਸ ਪਾਸੇ ਨੂੰ ਜਾ ਰਹੀ ਹੈ, ਇਹ ਕਿਹੜੇ ਵਰਲਡ ਵਾਰ ਨੂੰ ਕਿਸ ਲੈਵਲ ਤੱਕ ਚਲੀ ਜਾਏਗੀ? ਐਟਲੀਸਟ ਗੁਰੂ ਮਹਾਰਾਜ ਤੋਂ ਅਸੀਂ ਅਰਦਾਸਾਂ ਕਰੀਏ, ਨਾਨਕ ਦੇ ਘਰ ਅਰਦਾਸ ਕਰੀਏ ਕਿ ਮਹਾਰਾਜ, ਇਹ ਐਟਲੀਸਟ Punjab ਨੂੰ ਤੇ ਸੁੱਖ ਸ਼ਾਂਤੀ ਦੇ ਵਿੱਚ ਰੱਖੋ।
ਜੀ ਜੀ
ਔਰ ਅਗਰ Punjab ਨੂੰ ਸਿੱਖੀ ਕਾਰਨ ਹੀ ਅਗਰ ਇੱਥੇ ਸੁੱਖ ਸ਼ਾਂਤੀ ਮਿਲ ਸਕਦੀ ਹੈ ਤੇ ਵੀ ਬਹੁਤ ਵੱਡੀ ਇੱਕ ਡਿਫੈਂਸ ਹੈਗੀ ਹੈ ਹਿੰਦੁਸਤਾਨ ਵਾਸਤੇ। ਹਿੰਦੁਸਤਾਨ ਨੂੰ ਅਗਰ ਇੱਕ ਛੋਟਾ ਇੱਕ ਏਰੀਆ ਨੋ ਵਾਰ ਜ਼ੋਨ ਅਗਰ ਡਿਕਲੇਅਰ ਹੋ ਜਾਂਦਾ ਵੇ ਔਰ ਅਸੀਂ ਸਿੱਖ ਸਾਰੇ ਮਿਲ ਕੇ ਅਸੀਂ ਕਹਿੰਦੇ ਕਿ ਨਹੀਂ, ਅਸੀਂ ਇੱਥੇ ਲੜਾਈ ਨਹੀਂ ਲੱਗਣ ਦੇਣੀ।
ਪਰ ਜਿਹੜੇ ਸਾਡੇ ਲੀਡਰ ਆ Punjab ਦੇ, ਨੈਸ਼ਨਲ ਲੀਡਰ ਤਾਂ ਕਹਿੰਦੇ ਹੀ ਕਹਿੰਦੇ ਨੇ, Punjab ਦੇ ਲੀਡਰ ਭਾਵੇਂ ਕਾਂਗਰਸੀ ਹੋਵੇ, ਭਾਵੇਂ ਅਕਾਲੀ ਹੋਵੇ ਤੇ ਭਾਵੇਂ ਆ ਨਵੇਂ ਆਣ, ਇਹ ਸਾਰੇ ਕਹਿੰਦੇ ਆ ਬਾਰਡਰ ਏਰੀਆ ਜੀ, ਇੱਥੇ ਤੇ ਇਹ ਹੋ ਹੀ ਨਹੀਂ ਸਕਦਾ। ਇਹ ਆਪ ਹੀ ਕਰਨਾ ਨਹੀਂ ਚਾਹੁੰਦੇ। ਇਹਨਾਂ ਨੂੰ ਪਤਾ ਵੀ ਇਹ ਗੱਲਾਂ ਕਰਕੇ ਸਾਨੂੰ ਫਾਇਦਾ ਮਿਲਦਾ।
ਦੇਖੋ ਜੀ, ਇਦਾਂ ਹੈਗਾ ਵੀ ਇਹ ਨਾ ਹੁਣ ਸਮਾਂ ਨਿਕਲ ਗਿਆ ਹੈ ਕਿ ਕੋਹ ਨੂੰ ਹੁਣ ਤੇ ਜਿਸ ਤਰੀਕੇ ਦਾ ਆਰਮਸ ਐਮੂਨੀਸ਼ਨ ਯੂਜ਼ ਹੋ ਰਿਹਾ, ਕੋਈ ਬਾਰਡਰ ਨਹੀਂ ਰਹਿ ਗਿਆ। ਇਹ ਬਾਰਡਰਲੈਸ ਵਰਲਡ ਬਣ ਗਈ ਹੈ। ਇੱਥੇ ਤੇ ਹੁਣ ਅਗਰ ਧਾਰਮਿਕ ਤੌਰ ਦੇ ਨਾਲ ਹੁਣ ਇੱਕ ਬੁਨਿਆਦ ਬਣ ਗਈ ਹੈਗੀ, ਧਾਰਮਿਕ ਤੌਰ ਨਾਲ ਲੋਕੀ ਆਪਣੇ ਆਪ ਨੂੰ ਸਮੇਟਣ ਲੱਗ ਪਏ ਨੇ ਔਰ ਜਾਂ ਇੱਕ ਦੂਜੇ ਦੇ ਉੱਤੇ ਅਟੈਕ ਕਰਨ ਲੱਗ ਪਏ ਹੈਗੇ ਨੇ। ਔਰ ਅਗਰ ਅਸੀਂ ਜਿਹਾਦੀ ਇਸਲਾਮ ਦੇ ਵਿੱਚ ਦੇਖਣੇ ਹੈਗੇ ਆ ਤੇ ਅਗਰ ਜਿਸ ਤਰੀਕੇ ਨਾਲ ਹੋ ਸਕਦਾ ਹੈ ਕਿ ਸਾਡੀ ਸੋਚ ਵਾਲੇ ਜਿਹੜੇ ਲੋਕੀ ਨੇ, ਇਹਦੇ 'ਚ ਵੀ ਜਿਹਾਦਪਨ ਹੈਗਾ, ਤਦੇ ਤੇ ਸਾਡੇ ਲਗਾਤਾਰ ਜਿਹੜੇ ਹੈਗੇ ਨੇ, ਇਹ ਜਿਹੜੇ ਸਿੱਖ ਰੂਪ ਹੈਗਾ ਵੇ, ਉਹਦੇ ਉੱਤੇ ਅਟੈਕ ਹੋਏ ਜਾ ਰਿਹਾ ਹੈਗਾ।
ਜੀ ਜੀ ਜੀ
ਤੇ ਸਿੱਖ ਰੂਪ ਨੂੰ ਅਸੀਂ ਹੁਣ ਉੱਤੇ ਚੱਕਣਾ ਹੈਗਾ ਵੇ। ਇਹਦੇ 'ਚ ਕੋਈ ਪੋਲੀਟੀਕਲ ਪੁਆਇੰਟ ਆਫ View ਨਾਲ ਦੇਖਣਾ, ਸਿੱਖ ਵੀ ਪੋਲੀਟੀਕਲੀ ਬੀਜੇਪੀ 'ਚ ਵੀ ਹੈਗਾ ਵੇ, ਸਿੱਖ ਕਾਂਗਰਸ 'ਚ ਵੀ ਹੈਗਾ ਵੇ, ਸਿੱਖ ਆਪ ਵਿੱਚ ਵੀ ਹੈਗਾ ਵੇ, ਸਿੱਖ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਹੈਗਾ, ਸਿੱਖ ਆਪਣਾ ਜਿਹੜੀ ਦੂਜੀਆਂ ਪਾਰਟੀਆਂ ਦੇ ਵਿੱਚ ਹੈਗਾ।
ਕਾਂਗਰਸ ਵਿੱਚ ਵੀ ਹੈਗਾ।
ਅੱਜ ਦੀ ਤਰੀਕ ਵਿੱਚ ਹਾਲਾਤ ਇਹ ਹੋ ਗਏ ਨੇ ਕਿ ਸਿੱਖ ਅਗਰ ਕੱਲਾ ਆ ਕੇ ਵੋਟ ਵਾਸਤੇ ਖੜਾ ਹੁੰਦਾ ਤੇ ਉਹਨਾਂ ਨੂੰ ਲੋਕੀ ਕਹਿੰਦੇ ਨੇ ਏਜੰਸੀ ਦਾ ਬੰਦਾ। So we are in a very confused state politically. ਸੋ ਅੱਜ ਦੀ ਤਰੀਕ ਵਿੱਚ ਸਾਨੂੰ ਸੇਖੋਂ ਸਾਹਿਬ ਲੋੜ ਹੈਗੀ ਏ ਕਿ ਸਿੱਖ ਪਹਿਲੋਂ ਆਪਣੇ ਇੱਕ ਰੂਪ ਦੇ ਵਿੱਚ ਆਵੇ ਐਂਡ ਆਪਣੀ ਜਿਹੜੀ ਸੇਵਾ ਹੈਗੀ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਜਾਵੇ, ਉੱਥੇ ਪੂਰੀ ਸੇਵਾ ਦੇਵੇ, ਲੇਕਿਨ ਸਿੱਖ ਦੇ ਵਾਂਗੂ ਦੇਵੇ। ਨਾਟ ਦੈਟ ਕਿ ਮੈਂ ਉਹ ਜਦੋਂ ਪੋਲੀਟੀਕਲੀ ਤੁਸੀਂ ਚਲੇ ਅਲੱਗ-ਅਲੱਗ ਤੁਸੀਂ ਆਪਣੀ ਸੀਟ ਲੈਣੀ ਹੈ, ਕਿਉਂਕਿ ਨੈਚੁਰਲੀ ਤੁਸੀਂ 2% ਹੈਗੇ ਹੋ, ਤੁਹਾਨੂੰ ਤੇ Punjab ਦੀ ਅਗਰ ਸਟੈਟਿਸਟਿਕਸ ਦੇਖੋ, ਤੁਸੀਂ ਅਗਰ ਡੈਮੋਕ੍ਰੈਟਿਕਲੀ ਇਲੈਕਸ਼ਨ ਦੇ ਤੌਰ ਨਾਲ ਜਾਓਗੇ ਔਰ ਅਗਰ ਤੁਸੀਂ ਆਖੋ ਕਿ ਮੈਂ ਸਿੱਖੀ ਰੂਪ ਦੇ ਨਾਲ ਮੈਨੂੰ ਕੀ ਕਹਿੰਦੇ ਨੇ ਤੁਸੀਂ ਦੇ ਦਿਓ, maybe we will feel defeated.
ਜੀ ਜੀ
ਸੋ ਅਸੀਂ ਆਪਣਾ ਸਿੱਖੀ ਰੂਪ ਜਿਹੜਾ ਹੈਗਾ ਵੇ, ਸਿੱਖੀ ਤੌਰ ਦੇ ਨਾਲ ਸਾਨੂੰ ਜ਼ਿੰਦਗੀ, ਭਾਵੇਂ ਸੋਲਜਰ ਆ, ਭਾਵੇਂ ਅਸੀਂ ਬਾਣੀ ਦੇ ਨਾਲ ਜੁੜੇ ਹੋਏ ਆ, ਗੁਰੂ ਦੇ ਘਰ ਜੁੜੇ ਹੋਏ ਆ, ਭਾਵੇਂ ਅਸੀਂ ਲੋਕ ਸੇਵਾ ਤੇ ਜੁੜੇ ਹੋਏ ਆ, ਭਾਵੇਂ ਤੁਸੀਂ ਐਜੂਕੇਸ਼ਨਿਸਟ ਹੈਗੇ ਹੋ, ਭਾਵੇਂ ਤੁਸੀਂ ਮੈਡੀਕਲ ਬ੍ਰਾਂਚ ਹੈ, ਕਿਧਰੇ ਵੀ ਹੈਗੇ ਹੋ, ਜਿਹੜਾ ਸਿੱਖੀ ਧਾਰਮਿਕ ਇੱਕ ਸੋਚ ਹੈਗੀ ਹੈ, ਨਾਨਕ ਦੀ ਜਿਹੜੀ ਸੋਚ ਹੈ, ਉਹਨੂੰ ਜਿੰਨਾ ਅਸੀਂ ਵਧਾਵਾਂਗੇ, ਉਹ ਇਸ ਦੇ ਆਪਣੇ Punjab ਵਾਸਤੇ ਡੈਫੀਨੇਟਲੀ ਚੰਗਾ ਹੈਗਾ ਔਰ ਨਾਲ ਹੀ ਨਾਲ ਦੇਸ਼ ਵਾਸਤੇ ਚੰਗਾ ਹੈਗਾ।
ਜੀ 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 ਜੀ
ਸਿੱਖ ਦਾ ਜਿਹੜਾ ਰੂਪ ਹੈਗਾ ਵੇ, ਉਹ ਓਰੀਜਨਲ ਨਾਨਕ ਦੇ ਤੌਰ ਨਾਲ ਆਉਣਾ ਚਾਹੀਦਾ ਦੁਬਾਰਾ, ਤਦ ਹੀ ਇਸ ਇਲਾਕੇ ਵਿੱਚ ਸੁੱਖ ਸ਼ਾਂਤੀ ਹੋਏਗੀ। ਇਹ ਮੇਰੀ ਸੋਚ।
ਬਿਲਕੁਲ ਜੀ, ਕਰਨਲ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਔਰ ਬਹੁਤ ਵੱਡਾ ਉਪਰਾਲਾ ਹੈ। ਭਾਵੇਂ ਕਿ ਥਰੂ ਇੰਡੀਆ ਗਵਰਨਮੈਂਟ ਦੇ ਥਰੂ ਇਹ UNO ਤੱਕ ਇੱਕ ਸੰਦੇਸ਼ ਪਹੁੰਚਾਉਣ ਦਾ ਇਹਨਾਂ ਦਾ ਜ਼ਰੀਆ ਹੈਗਾ ਵਾ, ਤੇ ਨਾਲ ਨਾਲ ਇਹ ਹੈ ਕਿ ਜਿਹੜਾ ਗੁਰੂ ਨਾਨਕ ਦਾ ਸਰਬੱਤ ਦੇ ਭਲੇ ਦੀ ਗੱਲ ਅਸੀਂ ਰੋਜ਼ ਸਵੇਰੇ ਸ਼ਾਮ ਆਪਣੇ ਗੁਰੂ ਘਰਾਂ ਵਿੱਚ ਵੀ ਜਾਂ ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਬੈਠਾ, ਉਹ ਸਵੇਰੇ ਵੀ ਘਰ ਵਿੱਚ ਅਰਦਾਸ ਕਰਦਾ ਤੇ ਸ਼ਾਮ ਨੂੰ ਵੀ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਿਹੜਾ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਉਹ ਕੌਮ ਜਦੋਂ ਆਪ ਅੱਗੇ ਆ ਕੇ ਸਾਰੇ ਬਾਰਡਰਾਂ ਤੇ ਜਿੱਥੇ ਵੀ ਇਹ ਜੰਗ ਦਾ ਮਾਹੌਲ ਬਣਿਆ ਹੋਇਆ, ਉੱਥੇ ਗੁਰੂ ਨਾਨਕ ਦੀ ਸੋਚ, ਗੁਰੂ ਨਾਨਕ ਦਾ ਜਿਹੜਾ ਕੰਸੈਪਟ ਆ, ਜਿਹੜਾ ਬਾਬਾ ਨਾਨਕ ਸਾਡਾ ਦੂਜੇ ਧਰਮਾਂ ਦੇ ਵਿੱਚ ਜਾ ਕੇ ਵੀ ਆਪਣੇ ਧਰਮ ਦੀ ਗੱਲ ਕਰਕੇ ਉਹਨਾਂ ਨੂੰ ਸ਼ਾਂਤੀ ਦਾ ਉਪਦੇਸ਼ ਦਿੰਦਾ ਸੀ, ਤੇ ਅੱਜ ਜੇ ਗੁਰੂ ਨਾਨਕ ਦਾ ਸਿੱਖ ਵੀ ਇਸ ਉਪਦੇਸ਼ ਨੂੰ ਅਪਣਾ ਲਵੇ ਤੇ ਬਹੁਤ ਕੁਝ ਸੌਖਾ ਹੋ ਸਕਦਾ ਔਰ ਗੁਰੂ ਨਾਨਕ ਦਾ ਸਿੱਖ ਇੱਕ ਦੁਨੀਆ ਦੇ ਰੋਲ ਮਾਡਲ ਬਣ ਸਕਦਾ ਜੋ ਹੈਗਾ ਵਾ। ਪਰ ਅਸੀਂ ਆਪਣੇ ਆਪ ਨੂੰ ਛੁਪਾਇਆ ਹੋਇਆ। ਸਾਨੂੰ ਲੋੜ ਹੈ ਦੁਨੀਆ ਲਈ ਰੋਲ ਮਾਡਲ ਬਣੀਏ ਔਰ ਦੁਨੀਆ ਨੂੰ ਦੱਸੀਏ ਕਿ ਜਿਹੜੀ ਗੁਰੂ ਨਾਨਕ ਦੀ ਸੋਚ ਹੈ ਵਰਲਡ ਵਾਈਡ ਹੈ, ਕੇਵਲ ਇੱਕ Punjab ਲਈ ਨਹੀਂ, ਪੂਰੇ ਵਰਲਡ ਦੇ ਲੋਕ ਜੇ ਗੁਰੂ ਨਾਨਕ ਦੀ ਸੋਚ ਨੂੰ ਅਪਣਾ ਲੈਣਗੇ ਤੇ ਜਿਹੜਾ ਅੱਜ Punjab ਵਿੱਚ ਜਿਹੜੇ ਵਰਲਡ ਵਾਈਡ ਜਿਹੜੇ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਜਾਨ ਦਾ ਖਦਸ਼ਾ ਜਿਵੇਂ ਇਜ਼ਰਾਈਲ ਦੇ ਵਿੱਚ ਹੈ, ਜਿਵੇਂ ਹੋਰ ਦੇਸ਼ਾਂ ਦੇ ਵਿੱਚ ਗਾਜ਼ਾ ਵਰਗੇ ਦੇ ਵਿੱਚ, ਇਹ ਬਹੁਤ ਜਾਨਾਂ ਬਚਾਈਆਂ ਜਾ ਸਕਦੀਆਂ।
ਹਿੰਦੁਸਤਾਨ 'ਚ ਹੋ ਗਿਆ।
ਹਿੰਦੁਸਤਾਨ ਦੇ ਵਿੱਚ ਹੋ ਗਿਆ ਵਾ ਔਰ ਧਰਮ ਦੇ ਨਾਂ ਤੇ ਜਿਹੜੀ ਜੰਗ ਲੜੀ ਜਾ ਰਹੀ ਹੈ, ਇਹ ਤੋਂ ਬਚਿਆ ਜਾ ਸਕਦਾ ਹੈ। ਸਰਬੱਤ ਦੇ ਭਲੇ ਦੀ ਗੱਲ ਬਾਬਾ ਸਾਡਾ ਨਾਨਕ ਕਰਦਾ ਸੀ, ਆਓ ਅਸੀਂ ਵੀ ਕਰੀਏ। ਕਰਨਲ ਸਾਹਿਬ ਦਾ ਇਹ ਬਹੁਤ ਵੱਡਾ ਉਪਰਾਲਾ ਹੈ। ਅਸੀਂ ਗੱਲਬਾਤ ਕਰਦੇ ਰਵਾਂਗੇ ਕਿਉਂਕਿ ਇਹਨਾਂ ਦੇ ਬਹੁਤ ਸਾਰੇ ਸੋਚ ਦੇ ਵਿਊ ਹੈਗੇ ਨੇ। ਅਸੀਂ ਅਗਲੀਆਂ ਵੀਡੀਓ 'ਚ ਤੁਹਾਨੂੰ ਜ਼ਰੂਰ ਦੱਸਣ ਦਾ ਯਤਨ ਕਰਾਂਗੇ। ਜੁੜੇ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।